ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੇ ਪੰਜਾਬ ਦੇ ਇੱਕ ਹੋਰ ਵਿਰਾਸਤੀ ਰੁੱਖ ਕੈਂਬਾਂ ਬਾਰੇ ਗੱਲ ਕਰਾਂਗੇ। ਇਸ ਨੂੰ ਕਲਮਾ ਵੀ ਬੋਲ ਦਿੰਦੇ ਕਈ ਇਲਾਕਿਆਂ 'ਚ, ਇਹਨੂੰ ਕੈਮ ਬੋਲ ਦਿੰਦੇ ਆ, ਕੀਮ ਬੋਲ ਦਿੰਦੇ ਆ ਤੇ ਇਹਨੂੰ ਵਰਿੰਦਾਵਨ ਕਦੰਬ ਕਿਹਾ ਜਾਂਦਾ ਹੈਗਾ। ਇਹ ਦੂਜੇ ਕਦੰਬ ਨਾਲੋਂ ਫਰਕ ਆ, ਉਹਦੇ ਬਾਰੇ ਅਲੱਗ ਤੋਂ ਚਰਚਾ ਕਰਾਂਗੇ। ਇਹਦੀ ਅਸੀਂ ਤਾਂ ਚਰਚਾ ਕਰਿਆ, ਅਸੀਂ ਪਹਿਲੀ ਵਾਰ ਇਹਨੂੰ ਨਰਸਰੀ 'ਚ ਤਿਆਰ ਕਰ ਪਾਏ ਹਾਂ ਇਸ ਸੀਜ਼ਨ ਦੇ ਵਿੱਚ। ਅਸੀਂ 3 ਸਾਲ ਟਰਾਈ ਕੀਤਾ ਤਾਂ ਬੀਜ ਬਹੁਤ ਬਰੀਕ ਹੁੰਦੇ, ਨਹੀਂ ਤਿਆਰ ਹੋਏ। ਇਸ ਵਾਰ ਅਸੀਂ ਜਿਹੜੇ ਕਦੰਬ ਨੂੰ ਇਸ ਨੂੰ ਤਿਆਰ ਕੀਤਾ ਤਾਂ ਖਾਸੀਅਤ ਇਹ ਹੈਗੀ ਆ, ਕਿਉਂਕਿ ਅਸੀਂ ਜਦੋਂ ਸਰਵੇ ਕੀਤਾ ਪਿੰਡਾਂ ਦਾ, ਯਾਤਰਾਵਾਂ ਕੀਤੀਆਂ, ਸਾਨੂੰ ਇਹ ਗੁਰੂ ਘਰਾਂ ਦੇ ਵਿੱਚ ਹੀ ਨਜ਼ਰ ਆਏ, ਧਾਰਮਿਕ ਸਥਾਨਾਂ ਨਜ਼ਰ ਆਏ, ਮਤਲਬ ਕਹਿਣ ਦਾ। ਤੇ ਸਭ ਤੋਂ ਪਹਿਲਾਂ ਅਸੀਂ ਦੱਸਾਂਗੇ ਵੀ ਕਿੱਥੇ ਕਿੱਥੇ ਨਜ਼ਰ ਆਏ, ਉਹਦੇ ਬਾਰੇ ਚਰਚਾ ਕਰਾਂਗੇ। ਇੱਕ ਕੈਂਬਾ ਸਾਹਿਬ ਛੇਵੇਂ ਪਾਤਸ਼ਾਹ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈਗਾ, ਤਾਂ ਧਾਲੀਆਂ ਪਿੰਡ ਆ, ਉੱਥੇ ਝਿੜੀ ਅਸੀਂ ਦੇਖੀ ਪਿੱਛੇ ਸਰੋਵਰ ਸਾਹਿਬ ਦੇ ਨਾਲ ਲੱਗੀ ਹੋਈ ਆ। ਉਸ ਤੋਂ ਬਾਅਦ ਕੈਂਬਸਰ ਸਾਹਿਬ ਪੱਬੀਆਂ ਸੋਹੀਆਂ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈਗਾ, ਉੱਥੇ ਅਸੀਂ ਬਹੁਤ ਹੀ ਪੁਰਾਤਨ ਝਿੜੀ ਦੇਖੀ ਆ, ਮਤਲਬ ਉੱਥੋਂ ਬਹੁਤ ਹੀ ਵੱਡੇ ਰੁੱਖ ਅਸੀਂ ਦੇਖਿਆ। ਉੱਥੋਂ ਦੇ ਗੁਰੂ ਘਰਾਂ ਦੇ ਜਿਹੜੇ ਸੇਵਾਦਾਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਹ ਪਤਾ ਨਹੀਂ ਸਦੀਆਂ ਤੋਂ ਇੱਥੇ ਰੁੱਖ ਖੜ੍ਹੇ ਆ, ਮਤਲਬ ਕਹਿਣ ਦਾ ਇੱਥੇ ਬਹੁਤ ਸਾਰੇ ਤਪਸਵੀਆਂ ਨੇ ਤਪੱਸਿਆ ਕੀਤੀ। ਮਤਲਬ ਇਹ ਜਿਹੜੀ ਜਗ੍ਹਾ ਹੈਗੀ ਹੈ ਛੇਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ, ਇੱਥੇ ਉਹਨਾਂ ਦੇ ਚਰਨ ਪਾਏ ਗੁਰੂ ਪਾਤਸ਼ਾਹ ਨੇ। ਉਸ ਤੋਂ ਬਾਅਦ ਇੱਕ ਪਿੰਡ ਗੁਰਦੁਆਰਾ ਬੈਰੋਆਣਾ ਸਾਹਿਬ, ਕੈਂਪ ਸਾਹਿਬ ਪੈਂਦਾ ਹੈਗਾ, ਘੁਮਾਣ ਪਿੰਡ ਆ, ਇਹ ਵੀ ਜ਼ਿਲ੍ਹਾ ਲੁਧਿਆਣੇ ਦਾ ਹੈਗਾ, ਦਸਵੇਂ ਪਾਤਸ਼ਾਹ ਸਥਾਨ ਹੈਗਾ। ਇਸ ਤੋਂ ਗੁਰਦੁਆਰਾ ਅਟਾਰੀ ਸਾਹਿਬ ਹੈ, ਘੁੰਗਰਾਲੀ ਸਿੱਖਾਂ ਪਿੰਡ ਆ, ਉੱਥੇ ਮਤਲਬ ਕਿ ਦਸਵੇਂ ਪਾਤਸ਼ਾਹ ਸਥਾਨ ਆ, ਉੱਥੇ ਵੀ ਕੈਂਬਾਂ ਦੇ ਰੁੱਖ ਮੌਜੂਦ ਆ, ਤਾਂ ਉੱਥੇ ਉਹਨੂੰ ਕਲਮਾ ਕਿਹਾ ਗਿਆ, ਮਤਲਬ ਉਸ ਕਲਪ ਬ੍ਰਿਕਸ਼ ਕਿਹਾ ਗਿਆ। ਭਾਈ ਉਦੇ ਸਿੰਘ ਜੀ ਦੀ ਸ਼ਹੀਦੀ ਸਥਾਨ ਹੈਗਾ, ਅਟਾਰੀ ਪਿੰਡ ਆ, ਜ਼ਿਲ੍ਹਾ ਰੋਪੜ ਦਾ, ਉੱਥੇ ਇਹਨੂੰ ਕਲਪ ਬ੍ਰਿਕਸ਼ ਕਿਹਾ ਗਿਆ। ਉੱਥੇ ਹੁਣ ਜਿਹੜਾ ਪੁਰਾਣਾ ਰੁੱਖ ਸੀ ਉਹ ਮੌਜੂਦ ਨਹੀਂ ਹੈਗਾ, ਮੁੱਢ ਦਾ ਮੌਜੂਦ ਹੈਗਾ, ਬਾਕੀ ਇੱਕ ਦੋ ਰੁੱਖ ਹੈਗੇ ਤੇ ਬੱਚੇ ਉੱਥੇ ਮੌਜੂਦ ਆ, ਖੜ੍ਹੇ ਆ। ਉਸ ਇੱਕ ਸਰਗੁੰਦੀ ਪਿੰਡ ਆ, ਉੱਥੇ ਬਾਬਾ ਕੈਂਬਾ ਸਾਹਿਬ, ਕੈਮਾ ਸਾਹਿਬ ਬੋਲਦੇ ਆ, ਉੱਥੇ ਮੌਜੂਦ ਆ ਰੁੱਖ, ਬਹੁਤ ਹੀ ਪੁਰਾਣਾ ਰੁੱਖ ਹੈਗਾ, ਸਦੀਆਂ ਪੁਰਾਣਾ ਖੜ੍ਹਾ ਹੈਗਾ। ਤੇ ਦੂਸਰਾ ਇਹਦੀ ਖਾਸੀਅਤ ਹੈ ਕਿ ਸ਼੍ਰੀ ਕ੍ਰਿਸ਼ਨ ਜੀ ਨੇ ਆਪਣਾ ਬਚਪਨ ਜਿਹੜਾ ਹੈਗਾ ਬਰਿੰਦਾਵਨ ਵਿੱਚ ਇਹਨਾਂ ਰੁੱਖਾਂ ਥੱਲੇ ਮਤਲਬ ਗੁਜ਼ਾਰਿਆ। ਇਹ ਜਿਹੜੇ ਭਾਰਤ ਦੇ ਖੁਸ਼ਕ ਪੱਤਝੜੀ ਜੰਗਲਾਂ ਵਿੱਚ ਇਹ ਪਾਇਆ ਜਾਂਦਾ ਹੈਗਾ। ਕਹਿੰਦੇ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਜੀ ਨੇ ਮੱਖਣ ਖਾਧਾ ਉੱਥੇ, ਮਤਲਬ ਬਾਂਸਰੀ ਵਜਾਈ, ਮਤਲਬ ਕਹਿੰਦੇ ਉਹਨਾਂ ਨੇ ਬਚਪਨ ਖੇਡੇ ਇਹਨਾਂ ਰੁੱਖਾਂ ਦੇ ਥੱਲੇ। ਉਸ ਤੋਂ ਬਾਅਦ ਇਹ ਵੀ ਜ਼ਿਕਰ ਆਉਂਦਾ ਹੈ ਕਿਤਾਬਾਂ ਦੇ ਵਿੱਚ ਵੀ ਸ਼੍ਰੀ ਕ੍ਰਿਸ਼ਨ ਜੀ ਵਿਰਾਟ ਰੂਪ ਜਿਹੜਾ ਆਪਣਾ ਅਸਲੀ ਰੂਪ ਹੈਗਾ, ਮਾਤਾ ਯਸ਼ੋਦਾ ਨੂੰ ਇਹਨਾਂ ਰੁੱਖਾਂ ਦੇ ਥੱਲੇ ਦਿਖਾਇਆ, ਕੈਂਬਾਂ ਦੇ ਰੁੱਖਾਂ ਦੇ ਥੱਲੇ। ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਪੰਜਾਬ ਦੇ ਵਿੱਚ ਅਸੀਂ ਜਿਹੜਾ ਰੁੱਖਾਂ ਨੂੰ ਇਹ ਤਲਾਸ਼ ਕੀਤੀ ਆ, ਸਾਡੇ ਧਾਰਮਿਕ ਸਥਾਨਾਂ 'ਤੇ ਮਿਲਿਆ ਸਾਨੂੰ, ਤੇ ਬਾਕੀ ਕੁਛ ਰੁੱਖ ਸਾਡੇ ਕਿਤਾਬਾਂ ਲਿਖਦੇ ਪਠਾਨਕੋਟ ਦੇ ਜਿਹੜੇ ਜੰਗਲ ਹੈਗੇ ਆ, ਪਹਾੜੀਆਂ 'ਤੇ ਇੱਥੇ ਉੱਗਿਆ ਮਿਲਦਾ ਹੈਗਾ। ਇਹਦੇ ਫੁੱਲ ਜਿਹੜੇ ਹੈਗੇ ਆ ਖੁਸ਼ਬੂਦਾਰ ਫੁੱਲ ਹੁੰਦੇ ਆ ਤੇ ਮੱਖੀਆਂ ਤੇ ਮਧੂ ਮੱਖੀਆਂ ਤੇ ਬਟਰਫਲਾਈ ਦੇ ਅਟਰੈਕਟ ਹੁੰਦੀਆਂ ਤੇ ਨੈਕਟਰ ਲੈਂਦੀਆਂ ਹੈਗੀਆਂ। ਤਾਂ ਅਸੀਂ ਇਹ ਵੀ ਦੇਖਿਆ ਜਦੋਂ ਅਸੀਂ ਸਰਵੇ, ਝਿੜੀਆਂ ਦਾ ਸਰਵੇ ਕੀਤਾ, ਬਹੁਤ ਸਾਰੇ ਜਾਨਵਰ ਰਹਿੰਦੇ, ਤੋਤੇ ਖਾਸ ਕਰਕੇ ਇਹਨਾਂ ਰੁੱਖਾਂ 'ਤੇ ਰਹਿੰਦੇ ਹੈਗੇ ਆ। ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਇਹਦੀ ਛਿੱਲ ਜਿਹੜੀ ਪਛਾਣ, ਛਿੱਲ ਸਲੇਟੀ ਰੰਗ ਦੀ ਛਿੱਲ ਹੈਗੀ ਆ, ਮਤਲਬ ਇਹ ਵਿਸ਼ਾਲ ਤੇ ਪੱਤਝੜੀ ਰੁੱਖ ਹੈਗਾ, ਮਤਲਬ ਰੁੱਖ ਹੈਗਾ। ਤਾਂ ਇਸ ਲਈ ਸਾਡਾ ਜਿਹੜੀ ਅੱਜ ਦੀ ਚਰਚਾ ਇਹ ਸੀ, ਅਸੀਂ ਹੁਣ ਤਿਆਰ ਕਰ ਪਾਏ ਹਾਂ ਇਹਨਾਂ ਨੂੰ, ਮਤਲਬ ਕਹਿੰਦਾ ਇਹਨਾਂ ਦਾ ਜਿਹੜੇ ਤਿਆਰ ਕੀਤੇ ਆ ਬੀਜਾਂ ਤੋਂ, ਇਹਦੇ ਬੀਜਾਂ ਤਿਆਰ ਕਰਕੇ ਅਸੀਂ ਹੁਣ ਝਿੜੀਆਂ 'ਚ ਲਾਵਾਂਗੇ ਤੇ ਹੋਰ ਇਹਨੂੰ ਜਿਹੜੇ ਸਾਡੇ ਜਿੱਥੇ ਵੀ ਲੋੜ ਅਨੁਸਾਰ ਇਲਾਕਿਆਂ ਵਿੱਚ ਇਹਨੂੰ ਲਾਇਆ ਜਾਊਗਾ। ਧੰਨਵਾਦ ਜੀ।